ਦੋਸਤੋ, ਤੁਹਾਡੇ ਵਾਸਤੇ ਅਬਲਕ ਘੋੜੀ ਲੈ ਕੇ ਆਏ ਆ ਜਿਹੜੀ ਬਾਈ ਕੋਲੇ ਨਾ ਸੇਲ ਆ। ਸ੍ਰੀ ਗੰਗਾਨਗਰ ਮੇਲੇ 'ਚ ਬਾਈ ਪਹੁੰਚਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਤੇ ਅਬਲਕ ਆਪਣੀ ਸੇਲ ਤੇ ਆ ਜੀ?
ਹਾਂਜੀ ਹਾਂਜੀ ਬਾਈ।
ਠੀਕ ਆ ਜੀ। ਇਹਦੇ ਬਾਰੇ ਦੱਸੋ ਜੀ, ਇਹਦੀ ਕਿੰਨੀ ਉਮਰ ਆ ਜੀ?
ਬਾਈ ਜੀ ਇਹਦੀ ਏਜ ਹੈਗੀ ਆ ਸੱਤ ਸਾਲ, ਲਗਭਗ ਸੱਤ ਸਾਲ ਦੀ ਹੈ।
ਅੱਛਾ ਜੀ, ਠੀਕ ਆ ਜੀ। ਤੇ ਹੁਣ ਸੂਈ ਵੀ ਆ,
ਇਹ ਬਾਈ ਜੀ ਇੱਕ ਮਹੀਨੇ ਦੀ ਇਹਦੇ ਪਿੱਛੇ ਬੱਚੀ ਆ ਹੁਣੇ।
ਬੱਚੀ ਆ ਵਛੇਰੀ।
ਹਾਂਜੀ।
ਠੀਕ ਆ। ਤੇ ਵਛੇਰੀ ਅਬਲਕ ਜੀ ਘੱਟ ਆ ਹਨਾ,
ਇਹ ਬਾਈ ਜੀ ਨੀਲੀ ਚੰਬੀ ਬਣੂਗੀ, ਇਹ ਆਪਣੇ ਵੱਡੇ ਘੋੜੇ ਬਾਦਲ ਦੀ ਆ।
ਨੀਲੀ ਚੰਬੀ ਬਣੂ। ਅੱਛਾ, ਜਿਹੜਾ ਉਹ ਘੋੜਾ ਪਿੱਛੇ ਖੜਾ,
ਹਾਂਜੀ, ਸਮੁੰਦਰ ਦਾ ਬੱਚਾ ਜੀ ਉਹ, ਅਠਾਹਠ ਹਾਈਟ ਆ ਉਹਦੀ, ਉਹਦੀ ਬੱਚੀ ਹੈ ਜੀ।
ਅੱਛਾ, ਉਹਦੇ ਤੋਂ ਕਨਫ ਉਹਦੇ ਉਹਦੀ ਬੱਚੀ ਆ ਗਈ ਇਹ, ਤਾਂ ਹੀ ਫਿਰ ਕਲਰ ਚੇਂਜ ਹੋ ਗਿਆ ਥੋੜਾ ਜਿਹਾ।
ਹਾਂਜੀ।
ਤੇ ਕੋਈ ਦੋਸਤ ਉਹਦੇ ਤੇ ਵੀ ਤੁਹਾਡੀ ਝਾਤ ਮਰਾਊਂਗਾ। ਤੇ ਇਹਦੀ ਕੀ ਡਿਮਾਂਡ ਕਰਦਾ ਬਾਈ?
ਹੁਣੇ ਬਾਈ ਇਹਦੇ ਤੇ ਆਪਣੇ ਕੋਲ ਦਿਲਸ਼ਾਨ ਲਾਈਨ ਦਾ ਬੱਚਾ ਦੋ ਦੰਦ, ਉਹ ਛੱਡਿਆ ਹੋਇਆ ਇਹਦੇ ਤੇ, ਸੱਤ ਅੱਠ ਦਿਨ ਹੋ ਗਏ ਮਲਾਈ ਨੂੰ।
ਅੱਛਾ ਅੱਛਾ ਅੱਛਾ, ਮਿਲੀ ਵੀ ਆ ਹੁਣ।
ਹਾਂਜੀ, ਤੇ ਰਾਈਡਿੰਗ ਦੀ ਸਾਫ਼ ਹੈ ਘੋੜੀ, ਵਧੀਆ ਚਾਲ ਚੱਲਦੀ, ਭਾਵੇਂ ਜਵਾਕ ਬਹਾ ਦਿਓ।
ਠੀਕ ਆ, ਸਾਫ। ਠੀਕ ਆ ਜੀ, ਠੀਕ ਆ, ਠੀਕ ਆ।
ਬਾਕੀ ਤੁਹਾਡੇ ਸਾਹਮਣੇ ਆ, ਬੱਚੀ ਇੱਕ ਮਹੀਨੇ ਦੀ ਆ, ਨੀਲੀ ਚੰਬੀ ਬਣੂਗੀ ਜੀ।
ਬੱਚ ਬੱਚੀ ਇੱਕ ਮਹੀਨੇ ਦੀ ਆ ਦੋਸਤੋ, ਚੈੱਕ ਕਰੋ। ਬੱਚੀ ਚੰਗੀ ਬਣਨ ਵਾਲੀ ਹੈਗੀ, ਹਾਈਟ ਹੁਈਟ ਚੰਗੀ ਚੱਕ ਜੂ ਬਾਈ ਹਨਾ।
ਹਾਂਜੀ, ਪਿਓ ਦੀ ਚੰਗੀ ਹੈ ਬਾਈ ਹਾਈਟ।
ਹਾਂ, ਬਾਕੀ ਮਜ਼ਬੂਤ ਆ, ਹੱਡ ਗੋਡੇ ਦੀ ਮਜ਼ਬੂਤ ਆ ਵਛੇਰੀ ਦੋਸਤੋ। ਤੇ ਘੋੜੀ ਵੀ ਤੁਸੀਂ ਦੇਖੀ ਜਾਂਦੇ। ਇਹਦੀ ਡਿਮਾਂਡ ਕੀ ਆ ਬਾਈ ਘੋੜੀ ਦੀ, ਸੈੱਟ ਦੀ?
ਬਾਈ ਜੀ ਡਿਮਾਂਡ ਬਾਹਲੀ ਨਹੀਂ ਆਪਣੀ, ਬਸ ਦੇਣਾ ਲੈਣਾ ਇੱਕ ਸੱਠ ਤੱਕ ਹੈ ਜੀ।
ਠੀਕ ਆ,
ਬਾਕੀ ਮਾੜਾ ਮੋਟਾ ਕੋਈ ਮਾਨ ਤਾਨ ਕਰ ਲਾਂਗੇ ਮੌਕੇ ਤੇ।
ਮਾਨ ਤਾਨ ਹੋ ਜਾਊਗਾ ਮਾੜਾ ਮੋਟਾ, ਸਹੀ ਹੈ ਗੱਲ।
ਹਾਂਜੀ।
ਤੇ ਇਹ ਤੋਂ ਇਲਾਵਾ ਬਾਈ ਆਹਾ ਵੀ ਆ।
ਇੱਕ ਆ ਬੱਚੀ ਹੈ ਜੀ ਆਪਣੇ ਕੋਲ, ਐਂ ਦੀ ਦਿਖਾ ਦੋ, ਥੋੜੀ ਨੀਵੇਂ ਥਾਂ ਖੜੀ ਹੈ।
ਠੀਕ ਹੈ ਜੀ, ਠੀਕ ਹੈ। ਇਹ ਕਿਹੜੇ ਦੀ ਆ ਗਈ?
ਇਹ ਬਾਈ ਜੀ ਆਪਣੇ ਇੱਥੇ ਘੋੜਾ ਹੈਗਾ। ਆਏ ਬੇਟਾ,
ਕੋਈ ਨਹੀਂ ਕੋਈ ਨਹੀਂ, ਖੜੀ ਰਹਿਣ ਦੇ ਬਸ, ਸੈੱਟ ਆ। ਕਿਹੜੇ ਘੋੜੇ ਦੀ ਆ?
ਕੀ ਨਾਂ ਸੀ ਅੰਕਲ ਦਾ ਉਹ ਇਹਦਾ, ਮੇਰੇ ਦਿਮਾਗ ਚੋਂ ਨਿਕਲੀ ਬਾਈ। ਦੋ ਦੰਦ ਬੱਚੀ ਆ ਇਹ।
ਚੱਲ ਕੋਈ ਗੱਲ ਨਹੀਂ, ਉਹ ਫੋਨ ਫਾਨ ਤੇ ਅਗਲਾ ਕਰ ਲੂ ਗੱਲ।
ਹਾਂ, ਦੋ ਦੰਦ ਬੱਚੀ ਆ ਤੇ ਮੱਥੇ ਪਟਾ ਸਹੀ, ਤੇ ਕੁੰਡੀ ਵਾਲੇ ਵਧੀਆ ਕੰਨ ਆ ਬਾਈ, ਉਹ ਮਜ਼ਬੂਤ ਆ ਬੱਚੀ।
ਅੱਛਾ, ਠੀਕ ਆ, ਠੀਕ ਆ,
ਤੇ ਅਠਵੰਜਾ ਸਾਢੇ ਅਠਵੰਜਾ ਹਾਈਟ ਹੋ ਗਈ ਹੁਣ ਇਹਦੀ।
ਠੀਕ ਆ। ਤੇ ਹਜੇ ਇਹਦੇ ਤੇ ਸਵਾਰੀ ਤਾਂ ਨਹੀਂ ਕੀਤੀ ਫਿਰ?
ਇਹ ਸਾਡੇ ਇੱਥੇ ਨਾ, ਹਾਂਜੀ, ਨਹੀਂ ਨਹੀਂ ਬਾਈ, ਹਜੇ ਮਲਾਈ ਵੀ ਨਹੀਂ ਹਜੇ ਇੱਕ, ਹਾਂ ਦੋ ਕੁ ਇੰਚ ਕੱਦ ਚੱਕੂਗੀ ਹਜੇ ਇਹ।
ਹਜੇ ਤਾਂ ਨਹੀਂ ਕੀਤੀ ਹੋਣੀ ਸਵਾਰੀ। ਹਾਂ, ਫਿਰ ਹਜੇ ਛੋਟੀ ਆ, ਉਹੀ ਤਾਂ ਗੱਲ ਮੈਂ ਕਰਦਾ। ਠੀਕ ਆ।
ਤੇ ਉਹ
ਤੇ ਇਹਦੀ ਕੀ ਡਿਮਾਂਡ ਕਰਦਾ ਸੱਜਣਾ?
ਇਹ ਬਾਈ ਜੀ ਦੇਣਾ ਲੈਣਾ ਇਹ ਵੀ ਇੱਕ ਚਾਲੀ ਤੱਕ ਦੇ ਦਾਂਗੇ ਬੱਚੀ।
ਇੱਕ ਚਾਲੀ ਤੱਕ।
ਹਾਂਜੀ,
ਠੀਕ ਆ। ਲਓ ਮਿੱਤਰੋ, ਇਹ ਇੱਕ ਚਾਲੀ ਤੱਕ ਛੱਡ ਦੇਣਗੇ। ਚੰਗੀ ਘੋੜੀ ਹੈਗੀ ਇਹ ਵੀ, ਤੇ ਚੰਗੀ ਘੋੜੀ ਹਜੇ ਬਣਨੀ ਆ, ਵਛੇਰੀਆਂ 'ਚ ਹੀ ਆ ਇਹ ਤਾਂ, ਘੋੜੀ ਤਾਂ ਇਹਨੇ ਬਣਨਾ ਚੰਗੀ।
ਸਾਡੇ ਇੱਥੇ ਨਾ ਬਾਈ,
ਤੇ ਆਜੋ ਬਾਈ, ਉਧਰ ਵੀ ਝਾਤ ਮਾਰ ਦਿੰਨੇ ਆ ਆਪਣੇ।
ਹਾਂਜੀ ਹਾਂਜੀ,
ਹਾਂਜੀ, ਇਹ ਘੋੜੀ ਆ ਗਈ
ਹਾਂਜੀ, ਇਹ ਘੋੜੀ ਆ ਬਾਈ ਜੀ ਪੈਂਹਠ।
ਤੇ ਤੁਸੀਂ ਕਹਿੰਦੇ ਘੋੜਾ ਖੜਾ ਆਪਣਾ ਕਿ ਅੱਛਾ ਗੇੜੇ ਤੇ ਗਿਆ, ਪਿੱਛੇ ਉਧਰ ਗਿਆ ਵਾ ਗੇੜੇ ਤੇ।
ਘੋੜਾ ਬਾਈ ਗੇੜੇ ਤੇ ਗਿਆ ਵਿਆ। ਹਾਂਜੀ, ਉਹ ਗਿਆ। ਹਾਂਜੀ ਹਾਂਜੀ। ਇਹ ਬਾਈ ਜੀ ਚਾਰ ਮਹੀਨੇ ਤੇ ਦੋ ਦਿਨਾਂ ਦਾ ਹੋ ਗਿਆ ਬੱਚਾ,
ਠੀਕ ਆ ਠੀਕ ਹੈ। ਚਾਰ ਮਹੀਨੇ ਤੇ ਦੋ ਦਿਨਾਂ ਦਾ ਬੱਚਾ।
ਦੋ ਦਿਨਾਂ ਦਾ ਹੋ ਗਿਆ ਜੀ।
ਠੀਕ ਆ।
ਤੇ ਨਾਮ ਇਹਦਾ ਪੰਜਾਬ ਆ ਤੇ ਬਾਅਦ ਹਾਂਜੀ, ਬਾਦਲ ਦਾ ਪੁੱਤ ਹੈ ਇਹ, ਸਮੁੰਦਰ ਦਾ ਪੋਤਾ ਆ ਗਿਆ।
ਪੰਜਾਬ ਆ। ਇਹ ਵੀ ਸੋਡੇ ਵਾਲੇ ਘੋੜੇ ਦਾ ਹੀ ਆ। ਠੀਕ ਆ।
ਮਾਂ ਇਹਦੀ ਫੌਜੀ ਘੋੜੇ ਦੀ ਡਾਇਰੈਕਟ ਬੱਚੀ ਹੈ ਜੀ, ਪੈਂਹਠ ਹਾਈਟ ਮਾਂ ਦੀ, ਮੱਝੂ ਕੇ ਵਾਲਾ ਫੌਜੀ।
ਸਮੁੰਦਰ ਦਾ ਪੋਤਾ ਫੌਜ ਫੌਜੀ ਦੀ। ਫੌਜੀ ਇਹ ਕਿਹੜਾ? ਮੱਝੂ ਕੇ ਦਾ? ਮੱਝੂ ਕੇ ਵਾਲਾ ਫੌਜੀ।
ਹਾਂਜੀ,
ਪਾਸੇ ਹਟ ਫਿਰ। ਦੇਖੋ ਬਾਈ ਮਿੱਤਰੋ, ਮੱਝੂ ਕੇ ਵਾਲਾ ਫੌਜੀ ਦੇ ਰਿਜ਼ਲਟ ਤੁਸੀਂ ਆਮ ਦੇਖਦੇ ਹੀ ਰਹਿੰਦੇ ਆ, ਐਵੇਂ ਨਹੀਂ ਫੌਜੀ ਫੌਜੀ ਹੁੰਦੀ ਮੱਝੂ ਕੇ ਵਾਲੇ ਦੀ।
ਆਇਆ ਬੇਟਾ, ਲੈ ਪੁੱਤ ਲੈ ਪੰਜਾਬ ਓਏ,
ਇਦਾਂ ਦੇ ਰਿਜ਼ਲਟ ਆ। ਘੋੜੀ ਦੇਖੋ ਫੌਜੀ ਦੀ ਆ, ਮੱਝੂ ਕੇ ਬਲੱਡ ਲਾਈਨ ਦੀ, ਚੰਗੀ ਗਰਦਨਾ, ਚੰਗੀ ਬਾਂਤਰਾ, ਖੁੱਲੀ ਡੁੱਲੀ ਵੈੱਡ ਵਾਡੀ ਦੀ ਪੂਰੀ ਖੁੱਲੀ ਡੁੱਲੀ ਘੋੜੀ ਆ।
ਚੱਲ ਬੇਟਾ ਚੱਲ।
ਤੇ ਗਾਂ ਜਿਹੜਾ ਇਹਦਾ ਬੱਚੇ ਬੁੱਚੇ ਲਾਉਂਦੀ ਆ, ਉਹ ਵੀ ਟੌਪ ਹੀ ਲਾਉਂਦੀ ਹੈਗੀ। ਕਿੰਨੇ ਮਹੀਨੇ ਉਮਰ ਦੱਸੀ ਸੀ ਬਾਈ ਬੱਚੇ ਦੀ?
ਬਾਈ ਜੀ ਚਾਰ ਮਹੀਨੇ ਤੇ ਦੋ ਦਿਨਾਂ ਦਾ ਹੋਇਆ,
ਅੱਛਾ, ਚਾਰ ਮਹੀਨੇ ਦੋ ਦਿਨਾਂ ਦਾ।
ਦੋ ਦਿਨਾਂ, ਸਪੋਰਟਲੈਸ ਬੱਚੇ, ਬਹੁਤ ਚੰਗਾ ਜੀ, ਸਪੋਰਟਲੈਸ ਬੱਚਾ।
ਉਸ ਹਿਸਾਬ ਨਾਲ ਚੰਗਾ ਹਨਾ ਬੱਚਾ। ਹਾਂ ਹਾਂ
ਆ ਇੱਕ ਆਹ ਘੋੜੀ ਹੈ ਜੀ ਆਪਣੇ ਚਾਲ ਵਾਲੀ, ਇਹ ਹਨੂਮਾਨਗੜ੍ਹ ਦੀ ਚੈਂਪੀਅਨ ਆ ਚਾਲ ਦੇ ਵਿੱਚ।
ਠੀਕ। ਅੱਛਾ, ਇੱਕ ਆਹ ਘੋੜੀ ਆ।
ਹਾਂਜੀ, ਬਹੁਤ ਸੋਹਣਾ ਚੱਲਦੀ ਹੈ, ਤੁਹਾਨੂੰ ਦਿਖਾ ਦਾਂਗੇ ਚਲਾ ਕੇ ਹੁਣ।
ਠੀਕ ਆ ਠੀਕ ਆ ਠੀਕ ਆ। ਤੋਰ ਲਾ ਬਈ ਫਿਰ, ਮਾਰ ਦਿੰਨੇ ਆ ਕੈਮਰਾ।
ਮਾੜੀ ਖਿੱਚ ਕੇ ਲਿਆਈ ਉੱਥੋਂ, ਉਹ ਤੋਂ ਮੋੜ ਲਿਆਈ ਅੱਗੋਂ।
ਲਓ ਮਿੱਤਰੋ ਦੇਖੋ ਚਾਲ ਵਾਲੀ ਜਾਂਦੀ ਆ, ਇਹਦਾ ਧਰਤੀ ਪੱਟਦੀ ਹੈ ਬਾਈ।
ਇਹ ਬਾਈ ਪਿਛਲੇ ਕਿਹੜੇ ਹਨੂਮਾਨਗੜ੍ਹ ਦੇ ਵਿੱਚ ਪਹਿਲੇ ਤੇ ਆਈ ਸੀਗੀ ਚਾਲ ਦੇ ਵਿੱਚ, ਬਹੁਤ ਚੰਗਾ ਚੱਲਦੀ ਹੈ
ਪਹਿਲੇ ਤੇ ਆਈ ਸੀ। ਠੀਕ ਆ ਠੀਕ ਠੀਕ ਆ ਠੀਕ ਆ। ਤੇ ਬਾਈ ਇੱਕ ਵਾਰੀ ਆਪਣਾ ਫੋਨ ਨੰਬਰ ਜ਼ਰੂਰ ਬੋਲ।
ਬਾਈ। ਮੇਰਾ ਹੈ ਨੌਂ ਛੇ ਤਿੰਨ ਛੇ ਇੱਕ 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 ਤਿੰਨ ਸੌ ਤਿੰਨ, ਛਿਆਨਵੇਂ ਛੱਤੀ ਤਿੰਨ ਏ ਕੇ ਤਿੰਨ ਸੌ ਤਿੰਨ।
ਠੀਕ ਹੈ ਜੀ।
ਤੇ ਇਹ ਭਰਾ ਆਪਣਾ ਜਿਹਦੇ ਕੋਲ ਘੋੜਾ ਹੈਗਾ ਵੀ ਮੋਹਨਪੁਰਾ ਪਿੰਡ ਆ ਬਾਈ ਦਾ।
ਲਓ ਮਿੱਤਰੋ ਦੇਖੋ, ਦੇਖੋ ਘੋੜੀ, ਬਹੁਤ ਕਮਾਲ ਘੋੜੀ ਹੈਗੀ, ਚੰਗੀ ਤੋਰੇ ਤੁਰੇ ਵਾਲੀ।
ਇਹ ਹੁਣ ਤਾਂ ਬਾਈ ਗੱਭਣ ਹੋ ਗਈ, ਆਪਣੇ ਕੋਲ ਬੱਚਾ ਹੈਗਾ ਕਾਲਾ ਦਿਲਸ਼ਾਨ ਲਾਈਨ ਦਾ, ਚਾਰ ਮਹੀਨਿਆਂ ਦੀ ਗੱਭਣ ਹੋ ਗਈ ਘੋੜੀ, ਤਾਂ ਵੀ ਚਾਲ ਚੂਲ ਦੀ ਜਮਾਂ ਓਕੇ ਆ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ। ਚਾਲ ਵਾਲੇ ਜਾਨਵਰ ਤਾਂ ਫਿਰ ਬਾਈ ਆਈ ਆ, ਬਾਕੀ ਸਵਾਦ ਵੀ ਫੇਰ ਹੀ ਆਉਂਦਾ ਘੋੜਾ ਘਾੜੀ ਰੱਖਣ ਦਾ ਜੇ ਚਾਲ ਵਾਲਾ ਜਾਨਵਰ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਪੋਸਟਰ ਤੇ ਨਿਗਾਹ ਲਵਾ ਦਿਓ ਉਹਦੇ ਤੇ, ਬਾਦਲ ਦੀ ਆਜੂ ਫੋਟੋ, ਨਾਲੇ ਬਾਈ ਦਾ ਕੰਟੈਕਟ ਆਜੂਗਾ ਜਿਹੜਾ ਇਹ ਘੋੜਾ ਸਟੇਬਲ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਮਿੱਤਰੋ ਆਹ ਬਾਈ ਕੋਲੇ ਜਾਨਵਰ ਸੀਗੇ ਸੇਲ, ਤੁਹਾਨੂੰ ਮੈਂ ਦਿਖਾਏ ਆ ਜਿਹੜੇ, ਤੇ ਕਰ ਲਿਓ ਬਾਈ ਨਾਲ ਗੱਲਬਾਤ।
ਹਾਂਜੀ,
ਤੇ ਆਹ ਪੋਸਟਰ ਆ ਬਾਈ ਦਾ।
ਆਹ ਪੋਸਟਰ ਆ ਬਾਈ।
ਲਓ ਮਿੱਤਰੋ ਮਾਰੋ ਨਿਗਾਹ, ਤੇ ਨਾਲੇ ਆ ਗਿਆ ਕੰਟੈਕਟ ਨੰਬਰ, ਕੰਟੈਕਟ ਕਰ ਲਿਓ ਤੁਸੀਂ ਇਸ ਨੰਬਰ ਤੇ ਵੀ। ਤੇ ਜੇ ਠੀਕ ਆ ਜੀ, ਤੇ ਜੇ ਸਟੱਡ ਸਰਵਿਸ ਕਿਸੇ ਭਰਾ ਨੇ ਲੈਣੀ ਹੋਵੇ ਘੋੜੇ ਤੋਂ ਤਾਂ ਵੀ ਕਰ ਲਓ ਇਹਨਾਂ ਨਾਲ ਸੰਪਰਕ।
ਬਾਕੀ ਬਾਈ ਜਾਨਵਰ ਪਿੰਡ ਵੀ ਖੜੇ ਆ ਦੋ ਤਿੰਨ, ਲਿਆਂਦੇ ਨਹੀਂ।
ਧੰਨਵਾਦ ਦੋਸਤੋ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।